ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਨੇ ਸਤਿਗੁਰਾਂ ਦੇ ਪਾਵਨ ਦਰਬਾਰਾਂ ਦੇ ਅੰਦਰ ਬੈਠਣ ਦਾ ਜੋ ਸਾਨੂੰ ਸਭਨਾਂ ਨੂੰ ਸੁਭਾਗ ਸਮੇਂ ਦੀ ਪ੍ਰਾਪਤੀ ਹੋਈ ਹੈ। ਬੜੇ ਹੀ ਪਿਆਰ ਦੇ ਨਾਲ ਬਾਣੀ ਨੂੰ ਗਾ ਕੇ, ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਦੇ ਕੁਝ ਕੁ ਜਿਹੜੇ ਪਲ ਨੇ ਉਹਨਾਂ ਨੂੰ ਸਫਲਾ ਬਣਾਉਣ ਦਾ ਜੋ ਯਤਨ ਕਰ ਰਹੇ ਸਾਂ। ਆਓ ਕੁਝ ਸਮੇਂ ਦੇ ਲਈ ਜੋ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਅਦਬ ਸਤਿਕਾਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਵਿਚਾਰ ਕੀਤੀ ਸੀ, ਅਨੇਕਾਂ ਸੰਗਤਾਂ ਮਾਲਕ ਦੇ ਦਰ ਦੀਆਂ ਹਾਜ਼ਰੀਆਂ ਭਰਦੀਆਂ ਨੇ ਤੇ ਹਰ ਕਿਸੇ ਦੀ ਅਰਦਾਸ ਜਿਹੜੀ ਵੱਖੋ ਵੱਖਰੀ ਹੁੰਦੀ ਹੈ। ਹਰ ਕੋਈ ਆਪੋ ਆਪਣੇ ਕਾਰਜਾਂ ਲਈ ਅਰਦਾਸ ਪਿਆ ਕਰਦਾ ਹੈ, ਕੋਈ ਦੇਹ ਅਰੋਗਤਾ ਲਈ ਅਰਦਾਸ ਪਿਆ ਕਰਦਾ ਹੈ, ਉਹ ਵੀ ਇੱਕ ਕਾਰਜ ਹੈ। ਕੋਈ ਨਾਮ ਬਾਣੀ ਪਿਆ ਮੰਗਦਾ ਹੈ, ਕੋਈ ਦਰਸ਼ਨਾਂ ਦੀ ਲਾਲਸਾ ਲੈ ਕੇ ਆਉਂਦਾ ਪਿਆ, ਕੋਈ ਕਾਰੋਬਾਰਾਂ ਦੀ ਚੜ੍ਹਦੀ ਕਲਾ ਨੂੰ ਮੁੱਖ ਰੱਖਦਿਆਂ ਹੋਇਆਂ, ਕੋਈ ਖੁਸ਼ੀ ਦੀ, ਕੋਈ ਗਮੀ ਦੀ, ਭਾਵ ਵੱਖੋ ਵੱਖਰੀਆਂ ਜਿਹੜੇ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਰਦਾਸ ਕਰਦੇ ਆ। ਤੇ ਉੱਥੇ ਮੇਰੇ ਸਤਿਗੁਰਾਂ ਨੇ, ਪਤਵੰਤੇ ਸੱਜਣਾਂ ਨੇ ਸ਼ਬਦ ਇਹ ਵਰਤੇ, ਕਹਿਣ ਲੱਗੇ, ਮਾਲਕਾ, ਤੇਰੇ ਅੱਗੇ ਅਰਦਾਸ ਹੈ, ਹੁਣ ਕਿਰਪਾ ਕਰੀਂ, ਜਿੱਥੇ ਮੈਂ ਆਪਣੀ ਫਰਿਆਦ ਲੈ ਕੇ ਤੇਰੇ ਕੋਲ ਆਇਆ ਵਾਂ ਨਾ, ਕੇਵਲ ਤੂੰ ਮੇਰੀ ਫਰਿਆਦ ਹੀ ਨਹੀਂ ਸੁਣਨੀ। ਮੇਰੀ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਮਾਲਕਾ, ਜਿੱਥੇ ਤੂੰ ਮੇਰੀ ਫਰਿਆਦ ਪਿਆ ਸੁਣਦਾ, ਉਹਦੇ ਨਾਲ ਸਰਬੱਤ ਦੇ ਕਾਰਜ ਰਾਸ ਕਰਨੇ। ਤੇ ਅੱਗੇ ਆਪਾਂ ਬਚਨ ਕੀ ਪੜ੍ਹਦੇ ਹਾਂ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਵੀ ਉਹ ਪਿਆਰੇ ਸੱਜਣ ਮਿਲ ਜਾਣ ਵੀ ਜਿਨ੍ਹਾਂ ਨੂੰ ਮਿਲਣ ਦੇ ਨਾਲ ਮਾਲਕਾ, ਜਿਨ੍ਹਾਂ ਦੇ ਬੈਠਣ ਦੇ ਨਾਲ, ਜਿਨ੍ਹਾਂ ਦੇ ਕੋਲ ਖਲੋਣ ਦੇ ਨਾਲ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਮਾਲਕਾ ਮੈਨੂੰ ਤੇਰਾ ਚੇਤਾ ਆ ਜਾਵੇ। ਕਿਉਂਕਿ ਹਰ ਬੰਦੇ ਦਾ ਆਪੋ ਆਪਣਾ ਸੁਭਾਅ ਹੈ।
ਤੇ ਵੱਖੋ ਵੱਖਰੀ ਅੰਦਰ ਜਿਹੜੇ ਵਿਚਾਰ ਨੇ, ਵਿਚਾਰ ਪੈਦਾ ਕਰਦੇ ਪਏ ਨੇ ਤੇ ਵੱਖੋ ਵੱਖਰੀ ਸੋਚ ਹੈ। ਫਿਰ ਹਰ ਬੰਦਾ ਆਪੋ ਆਪਣੀ ਸੋਚ ਦਾ ਬੰਦਾ ਲੱਭੇਗਾ। ਕੋਈ ਬਿਜ਼ਨਸਮੈਨ ਜਿਹੜਾ ਬੰਦਾ ਹੈ, ਉਹਦੀ ਸੋਚ ਦੂਸਰਿਆਂ ਨਾਲ ਨਹੀਂ ਮਿਲੇਗੀ, ਉਹ ਬਿਜ਼ਨਸ ਵਾਲੇ ਬੰਦੇ ਨੂੰ ਵੇਖੇਗਾ, ਉਹਦੇ ਨਾਲ ਆਪਣੀ ਦੋਸਤੀ ਕਰੇਗਾ, ਕਿਉਂਕਿ ਬਿਜ਼ਨਸਮੈਨ ਹੈ। ਹੁਣ ਜੇਕਰ ਕੋਈ ਜੁਆਰੀ ਹੈ, ਜੂਆ ਖੇਡਣ ਵਾਲਾ ਹੈ, ਉਹਦੀ ਭਾਲ ਕੀ ਰਵੇਗੀ? ਭਾਲ ਇਹੀ ਰਵੇਗੀ ਨਾ ਵੀ ਮੈਨੂੰ ਕੋਈ ਮੇਰਾ ਸਾਥੀ ਮਿਲ ਜਾਵੇ, ਜੂਆ ਖੇਡਣ ਵਾਲਾ ਮਿਲ ਜਾਵੇ। ਤੇ ਇੱਥੋਂ ਤੱਕ ਵੇਖਿਆ ਜੀ, ਉਸ ਜੂਏ ਖੇਡਣ ਵਾਲੇ ਨੂੰ ਫਿਰ ਟਿਕਾਣਿਆਂ ਦੇ ਵੀ ਪਤਾ ਹੁੰਦਾ, ਫਲਾਣੀ ਜਗ੍ਹਾ ਦੇ ਉੱਤੇ ਜੂਆ ਖੇਡਿਆ ਜਾਂਦਾ, ਫਲਾਣੀ ਜਗ੍ਹਾ ਦੇ ਉੱਤੇ ਜੂਆ ਖੇਡਿਆ ਜਾਂਦਾ, ਕਿਉਂਕਿ ਉਹਦੀ ਸੋਚ ਦੇ ਵਿੱਚ ਜੂਆ ਚੱਲਦਾ ਪਿਆ। ਤੇ ਜਿਹੋ ਜਿਹੀ ਸੋਚ ਹੋਵੇਗੀ, ਉਹੋ ਜਿਹਾ ਬੰਦਾ ਫਿਰ ਆਪਣੇ ਸਾਥੀ ਦੀ ਭਾਲ ਪਿਆ ਕਰਦਾ ਹੈ। ਤੇ ਜਿਹੜਾ ਕਾਮੀ ਬੰਦਾ ਹੋਵੇਗਾ, ਜਦੋਂ ਮਨ ਦੇ ਵਿੱਚ ਵਿਕਾਰ ਹੀ ਪਏ ਚੱਲਦੇ ਨੇ, ਮਨ ਦੇ ਵਿੱਚ ਵਿਚਾਰਾਂ ਮਾੜੀਆਂ ਚੱਲਦੀਆਂ ਪਈਆਂ ਨੇ, ਤੇ ਉਹ ਫਿਰ ਕੀ ਕਰੇਗਾ? ਅਜਿਹੇ ਟਿਕਾਣੇ ਲੱਭੇਗਾ, ਅਜਿਹਿਆਂ ਦੀ ਸੰਗਤ ਲੱਭੇਗਾ, ਆਪਣੇ ਸਾਥੀਆਂ ਦੀ ਸੰਗਤ ਲੱਭੇਗਾ ਵੀ ਜਿਨ੍ਹਾਂ ਦੇ ਅੰਦਰ ਕਾਮ ਦੀ ਜਿਹੜੀ ਬਿਰਤੀ ਹੈ ਉਹ ਉੱਤੇ ਲੈਵਲ ਦੇ ਉੱਤੇ ਹੋਵੇ, ਹੈਵੀ ਹੋਵੇ, ਭਾਰੀ ਹੋਵੇ। ਹੁਣ ਅਮਲੀ ਜਿਹੜਾ ਬੰਦਾ, ਅਮਲੀ ਬੰਦੇ ਨੂੰ ਤੁਸੀਂ ਵੇਖੋ ਆ, ਅਮਲੀ ਬੰਦਾ ਇੱਕ ਬੰਦਾ ਦੂਸਰੇ ਨੂੰ ਨਾਲੋਂ ਨਾਲ ਪਛਾਣ ਲੈਂਦਾ ਹੈ। ਕਿਉਂ? ਉਹ ਉਹਦੇ ਚਾਲ ਚੱਲਣ ਤੋਂ ਉਹਨੂੰ ਪਤਾ ਲੱਗ ਜਾਂਦਾ ਵੀ ਜੋ ਲੱਛਣ ਮੇਰੇ ਵਿੱਚ ਨੇ, ਉਹ ਲੱਛਣ ਇਹਦੇ ਵਿੱਚ ਪੱਕਾ ਹੋਣਗੇ। ਤੇ ਉਹ ਉਹਦੇ ਸੁਭਾਅ ਤੋਂ, ਉਹਦੇ ਬੋਲ ਚਾਲ ਤੋਂ, ਉਹਦੇ ਤਰੀਕੇ ਤੋਂ, ਉਹਦੇ ਜ਼ਰੀਏ ਤੋਂ ਪਤਾ ਲੱਗ ਜਾਂਦਾ ਵੀ ਭਲਿਆ ਜੇ ਮੈਂ ਅਮਲੀ ਹਾਂ ਤੇ ਇਹ ਵੀ ਪੱਕਾ ਅਮਲ ਕਰਦਾ ਹੋਵੇਗਾ। ਚੋਰੀ ਕਰਨ ਵਾਲਾ ਬੰਦਾ ਭਾਵੇਂ ਸੱਤ ਅਸਮਾਨ, ਸੱਤ ਆਕਾਸ਼ ਛੱਡ ਕੇ, ਸੱਤ ਸਮੁੰਦਰ ਛੱਡ ਕੇ ਕਿਸੇ ਦੂਸਰੀ ਜਗ੍ਹਾ ਤੇ ਜਾ ਕੇ ਬਹਿ ਜਾਵੇ, ਉਹ ਵਿਦੇਸ਼ਾਂ ਦੇ ਵਿੱਚ, ਭਾਵ ਜਿਸ ਜਗ੍ਹਾ ਤੇ ਕੋਈ ਜਾਣਨ ਵਾਲਾ ਨਾ ਵੀ ਹੋਵੇ ਨਾ, ਜਿਸ ਜਗ੍ਹਾ ਤੇ ਕੋਈ ਵੀ ਨਹੀਂ ਜਾਣਦਾ, ਸਾਰੇ ਆਪੋ ਤੋਂ ਬਾਹਰ ਨੇ, ਭਾਵ ਕਿਤੇ ਜੋ ਕੋਈ ਜਾਣਕਾਰੀ ਨਹੀਂ ਹੈ, ਸਭ ਪਰਾਏ ਨੇ। ਚੋਰੀ ਕਰਨ ਵਾਲਾ ਉਸੇ ਜਗ੍ਹਾ ਤੇ ਵੀ ਚਲਾ ਜਾਵੇਗਾ ਵੀ ਉੱਥੇ ਵੀ ਆਪਣੇ ਨਾਲ ਦਾ ਕੋਈ ਸਾਥੀ, ਕੋਈ ਚੋਰੀ ਕਰਨ ਵਾਲਾ ਜ਼ਰੂਰ ਲੱਭ ਲੇਗਾ, ਕਿ ਉਹਦੇ ਸੁਭਾਅ ਦੇ ਵਿੱਚ ਇਹ ਚੀਜ਼ ਚੱਲਦੀ ਪਈ ਹੈ। ਜੁਆਰੀ ਦੇ ਸੁਭਾਅ ਦੇ ਵਿੱਚ ਜੂਏ ਦੇ ਬਾਰੇ ਵਿਚਾਰ ਚੱਲਦੀ ਪਈ ਹੈ। ਤੇ ਹਰ ਬੰਦੇ ਦੀ ਜੋ ਜੋ ਸੋਚ ਹੋਵੇਗੀ, ਤੇ ਜੈਸੀ ਮਤ ਤੈਸਾ ਪ੍ਰਗਾਸ। ਆਪਾਂ ਬਾਣੀ ਚੋਂ ਪੜ੍ਹਦੇ ਹਾਂ ਨਾ ਵੀ ਜਿਹੋ ਜਿਹੀ ਬੰਦੇ ਦੀ ਮੱਤ ਹੈ ਤੇ ਅੰਦਰ ਖਿਆਲ ਵੀ ਇਹੋ ਜਿਹੇ ਚੱਲਣਗੇ। ਕੋਈ ਸਭਨਾਂ ਦਾ ਭਲਾ ਕਰਨ ਵਾਲਾ ਤੇ ਉਹਦੇ ਮਨ ਦੇ ਵਿੱਚ ਫਿਰ ਬੁਰਿਆਈ ਥੋੜਾ ਪੈਦਾ ਹੋਵੇਗੀ। ਉਹਦੇ ਮਨ ਦੇ ਵਿੱਚ ਖਿਆਲ ਤਾਂ ਇਹੀ ਚੱਲਣਗੇ ਨਾ ਵੀ ਮੈਂ ਸਾਰਿਆਂ ਦਾ ਭਲਾ ਕਰਾਂ, ਕੋਈ ਮੇਰੇ ਨਾਲ ਬੁਰਾ ਕਰਦਾ ਪਿਆ ਕਰੀ ਜਾਣ ਦੇ, ਕੋਈ ਮਤਲਬ ਨਹੀਂ।
ਚੋਰੀ ਕਰਨ ਵਾਲਾ ਭਾਵੇਂ ਕੋਈ ਧਾਰਮਿਕ ਸਥਾਨ ਤੇ ਬੈਠਾ ਹੋਵੇਗਾ, ਉਹਦੇ ਮਨ ਦੇ ਵਿੱਚ ਉੱਥੇ ਬੈਠਾ ਵੀ ਖਿਆਲ ਚੱਲੇਗਾ ਵੀ ਭਲਿਆ ਕਿਸੇ ਦਾ ਕੋਈ ਪਰਸ ਮਾਰ ਲਵਾਂ, ਕਿਸੇ ਦੇ ਪੈਸੇ ਚੋਰੀ ਕਰ ਲਵਾਂ। ਤੇ ਇਸੇ ਤਰ੍ਹਾਂ ਹਰ ਬੰਦਿਆਂ ਦੀ ਆਪੋ ਆਪਣੀ ਬਿਰਤੀ ਹੈ। ਤੇ ਜਦੋਂ ਇੱਕ ਜਗਿਆਸੂ ਮਾਲਕ ਦੇ ਕੋਲ ਆ ਕੇ ਅਰਦਾਸ ਕਰਦਾ, ਫਰਿਆਦ ਕਰਦਾ, ਤੇ ਫਰਿਆਦ ਕਰਕੇ ਜਦੋਂ ਅੰਦਰ ਲਾਲਸਾ ਪੈਦਾ ਹੁੰਦੀ ਹੈ ਨਾ ਮਾਲਕ ਨੂੰ ਮਿਲਣ ਦੀ, ਫਿਰ ਉਹ ਇੱਕ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਹੁਣ ਮੈਂ ਸਿਮਰਨ ਕਰਨਾ ਹੈ, ਭਗਤ ਬੰਦਗੀ ਕਰਨੀ ਹੈ, ਤੇਰੀ ਬਾਣੀ ਪੜ੍ਹਨੀ ਹੈ, ਤੇ ਬਾਣੀ ਪੜ੍ਹਨ ਦੇ ਲਈ ਹੁਣ ਨਾਲ ਕੋਈ ਸਾਥੀ ਵੀ ਹੋਣਾ ਚਾਹੀਦਾ ਵੀ ਜਿਹਦੇ ਨਾਲ ਅਸੀਂ ਇਕੱਠੇ ਬਹਿ ਕੇ ਤੇਰੀਆਂ ਸਿਫਤਾਂ ਕਰ ਸਕੀਏ, ਤੇਰੇ ਗੁਣਾਂ ਨੂੰ ਗਾ ਸਕੀਏ। ਤੇ ਫਿਰ ਉਹ ਇੱਕ ਬੇਨਤੀ ਕੀ ਕਰਦਾ ਹੈ? ਸੇਈ ਪਿਆਰੇ ਮੇਲ ਜਿੰਨਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬਾਣੀ ਨੂੰ ਪੜ੍ਹੋ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਦੋ ਸ਼ਬਦ ਹੁੰਦੇ ਨੇ। ਉਹ ਕਹਿੰਦੇ ਜਦੋਂ ਬੰਦੇ ਦੇ ਅੰਦਰ ਲਾਲਸਾ ਪੈਦਾ ਹੋਵੇ ਨਾ ਪਰਮਾਤਮਾ ਨੂੰ ਮਿਲਣ ਦੀ, ਤੇ ਉਹ ਬੰਦਾ ਫਿਰ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਉਹ ਬੰਦਾ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਕਿਉਂ? ਅੰਦਰ ਲਾਲਸਾ ਹੈ, ਅੰਦਰ ਤਾਂਘ ਹੈ, ਅੰਦਰ ਪ੍ਰੇਮ ਪੈਦਾ ਹੋ ਗਿਆ। ਤੇ ਜਦੋਂ ਪ੍ਰੇਮ ਪੈਦਾ ਹੋਇਆ ਵੀ ਪਤਾ ਲੱਗਾ ਵੀ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਤੇ ਫਿਰ ਹਰ ਸਮੇਂ ਉਹਦੇ ਮਨ ਦੇ ਵਿੱਚ, ਚਿਤਵਣੀ ਦੇ ਵਿੱਚ ਫਿਰ ਸਿਮਰਨ ਹੀ ਚੱਲਦਾ ਰਹਿੰਦਾ ਹੈ। ਇਸੇ ਕਰਕੇ ਆਪਾਂ ਸਤਿਗੁਰੂ ਦੀ ਬਾਣੀ ਦਾ ਜਦੋਂ ਬਚਨ ਪੜ੍ਹਦੇ ਹਾਂ, ਉਹਦੇ 'ਚ ਸਤਿਗੁਰਾਂ ਨੇ ਕਿਹਾ ਨਾ ਵੀ ਦਰਸ਼ਨ ਪਿਆਸੇ ਦਿਨ ਰਾਤ ਚਿਤਵੋ ਅਣਦਿਨ। ਤੇ ਦਿਨ ਰਾਤ ਜਦੋਂ ਸਿਮਰਦਾ ਪਿਆ ਤੇ ਉਹ ਅੰਦਰ ਲਾਲਸਾ ਕੀ ਹੈ? ਲਾਲਸਾ ਤੇ ਇਹੀ ਹੈ ਨਾ ਵੀ ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਹੇ ਮੇਰੇ ਮਿੱਤਰ, ਤੂੰ ਆਪਣੇ ਦਰਵਾਜ਼ੇ ਖੋਲ, ਦਰਵਾਜ਼ੇ ਖੋਲ ਕੇ ਕਰਕੇ ਮੈਨੂੰ ਤੂੰ ਆਪਣੇ ਦਰਸ਼ਨ ਦੇ। ਤੇ ਜਦੋਂ ਦਰਸ਼ਨਾਂ ਦੇ ਅੰਦਰ ਤਾਂਘ ਹੈ, ਤੇ ਫਿਰ ਉਹ ਆਪਣਾ ਪਰਮਾਤਮਾ ਨੂੰ ਮਿੱਤਰ ਬਣਾ ਲੈਂਦਾ ਹੈ। ਤੇ ਮਿੱਤਰ ਬਣਾ ਕੇ ਫਿਰ ਬੇਨਤੀ ਕਰਦਾ ਹੈ ਵੀ ਵੇਖ, ਤੂੰ ਮੇਰਾ ਮਿੱਤਰ ਹੈ, ਤੂੰ ਮੇਰਾ ਯਾਰ ਹੈ, ਤੂੰ ਮੇਰਾ ਦੋਸਤ ਹੈ, ਤੂੰ ਮੇਰਾ ਫਰੈਂਡ ਹੈ, ਤੇ ਮੈਂ ਫਰੈਂਡਲੀ ਤੌਰ ਤੇ ਤੇਰੇ ਨਾਲ ਗੱਲ ਇਹ ਕਰਦਾ ਪਿਆ, ਤੈਨੂੰ ਮੈਂ ਬਚਨ ਕਰਦਾ ਪਿਆ ਵੀ ਵੇਖ, ਮੈਂ ਤੈਨੂੰ ਮਿਲਣਾ, ਤੇਰੇ ਦਰਸ਼ਨ ਕਰਨੇ ਨੇ, ਮੇਰੇ ਅੰਦਰ ਪਿਆਸ ਪੈਦਾ ਹੋਈ ਹੈ, ਮੈਂ ਲੱਭਣਾ ਪਿਆ ਕੋਈ ਅਜਿਹਾ ਕੋਈ ਮੇਰਾ ਸਾਥੀ ਮਿਲ ਜਾਵੇ, ਕੋਈ ਸੱਜਣ ਮਿਲ ਜਾਵੇ ਵੀ ਜਿਹੜਾ ਮੈਨੂੰ ਤੇਰੇ ਨਾਲ ਜੋੜ ਦੇਵੇ, ਜਿਹੜਾ ਮੈਨੂੰ ਤੇਰੇ ਤੱਕ ਲੈ ਜਾਵੇ। ਤੇ ਜੇਕਰ ਕੋਈ ਅਜਿਹਾ ਮਿਲ ਜਾਂਦਾ ਤੇ ਜੇਕਰ ਉਹ ਵੱਟੇ ਦੇ ਵਿੱਚ ਮੇਰੇ ਤੋਂ ਕੁਝ ਮੰਗੇ ਤੇ ਮੈਂ ਆਪਣਾ ਸਭ ਕੁਝ ਦੇਣ ਦੇ ਲਈ ਤਿਆਰ ਹਾਂ। ਅਗਲੇ ਬਚਨ ਇਹੀ ਨਾ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ, ਮੇਰੀ ਬੇਨਤੀ ਹੈ। ਕਿਹਦੇ ਅੱਗੇ? ਉਹ ਪਰਮਾਤਮਾ ਨੂੰ ਯਾਰ ਬਣਾ ਕੇ ਬੇਨਤੀ ਕਰਦਾ ਪਿਆ ਵੀ ਵੇਖ ਮੇਰੇ ਮਿੱਤਰ, ਮੇਰੀ ਤੇਰੇ ਅੱਗੇ ਬੇਨਤੀ ਹੈ। ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖਜੰਤੀਆਂ, ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਕਹਿੰਦੇ ਜੇਕਰ ਕੋਈ ਇਸ ਰਸਤੇ ਤੇ ਤੁਰਨ ਦੇ ਬਾਰੇ ਮੈਨੂੰ ਕੋਈ ਦੱਸ ਪਿਆ ਪਾਉਂਦਾ ਹੈ ਨਾ, ਦੱਸਦਾ ਪਿਆ ਵੀ ਤੂੰ ਇਸ ਰਸਤੇ ਤੇ ਜਾ ਤੇ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੌਰੀ ਦਰਸ਼ਨ ਦੀਜੈ। ਭੌਰੀ ਕਿੰਨਾ ਕੁ? ਬਿਲਕੁਲ ਥੋੜਾ ਜਿਹਾ। ਕੋਈ ਜ਼ਿਆਦੀ ਲਾਲਸਾ ਨਹੀਂ ਵੀ ਤੂੰ ਮਾਲਕਾ ਹਰ ਸਮੇਂ ਮੇਰੇ ਸਾਹਮਣੇ ਬੈਠਾ ਰਹਿ, ਨਹੀਂ, ਇੱਕ ਭੌਰੀ ਵਾਸਤੇ ਬਸ ਮੈਂ ਤੇਰੇ ਦਰਸ਼ਨਾਂ ਦੀ ਤਾਂਘ ਰੱਖਦਾ ਪਿਆ। ਤੇ ਦਰਸ਼ਨਾਂ ਦੀ, ਇੱਕ ਭੌਰੀ ਦੇ ਦਰਸ਼ਨਾਂ ਦੀ ਤਾਂਘ ਦੇ ਲਈ ਵੇਖੋ ਕਹਿੰਦਾ ਵੀ ਸਿਰ ਧਰੀ ਉਤਾਰੇ, ਮੈਂ ਆਪਣਾ ਸਿਰ ਵੀ ਮੈਨੂੰ ਧਰ ਕੇ ਉਤਾਰ ਕੇ ਧਰਨਾ ਪਿਆ ਨਾ ਕਿਸੇ ਦੇ ਅੱਗੇ, ਕਹਿੰਦੇ ਮੈਂ ਆਪਣਾ ਸਿਰ ਵੀ ਚੁੱਕ ਕੇ ਧਰ ਦੇਵਾਂਗਾ। ਜਿਹਨੂੰ ਸਤਿਗੁਰੂ ਦੀ ਬਾਣੀ 'ਚ ਇੱਕ ਹੋਰ ਬਚਨ ਕਹੇ, ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਹੁਣ ਸਾਰੀ ਖੇਡ ਹੀ ਪ੍ਰਾਣਾਂ ਦੀ ਚੱਲਦੀ ਹੈ ਨਾ। ਪੰਜ ਭੌਤਿਕ ਸਰੀਰ ਕਿੰਨੇ ਬਲ ਵਾਲਾ ਹੋਵੇ, 2 ਕੁਆਂਟਲ ਦਾ ਕਿਉਂ ਨਾ ਹੋਵੇ, 10 ਬੰਦਿਆਂ ਨੂੰ ਢਾਹ ਲੈਂਦਾ ਕਿਉਂ ਨਾ ਹੋਵੇ, ਤੇ ਜਦੋਂ ਤੱਕ ਬੰਦੇ ਦੇ ਅੰਦਰ ਪ੍ਰਾਣ ਚੱਲ ਰਹੇ ਨੇ ਤੇ ਉਹ ਤਾਂ ਹੀ ਢਾਉਣ ਜੋਗਾ ਹੈ। ਤੇ ਜਦੋਂ ਪ੍ਰਾਣ ਨਿਕਲ ਗਏ, ਫਿਰ ਤੇ ਉਹਨੂੰ ਚਾਰ ਬੰਦੇ ਮੋਢਿਆਂ ਤੇ ਚੁੱਕਦੇ ਨੇ ਤੇ ਮੋਢਿਆਂ ਨੂੰ ਚੁੱਕ ਕੇ ਸ਼ਮਸ਼ਾਨ ਵੱਲ ਲੈ ਕੇ ਤੁਰੇ ਹੁੰਦੇ ਨੇ। ਉਹ ਆਪ ਉਸ ਜਗ੍ਹਾ ਤੇ ਵੀ ਜਾਣ ਜੋਗਾ ਨਹੀਂ। ਕਹਿੰਦੇ ਪ੍ਰਾਣ, ਮੈਂ ਜਿਹੜੇ ਆਪਣੇ ਪ੍ਰਾਣ ਨੇ ਨਾ, ਪ੍ਰਾਣ ਕੱਢ ਕੇ ਮੈਂ ਉਹਦੇ ਲਈ ਅੱਗੇ ਰੱਖ ਦੇਵਾਂਗਾ, ਆਗਿਆਕਾਰ ਬਣ ਜਾਵਾਂਗਾ। ਕਿਉਂ? ਅੰਦਰ ਲਾਲਸਾ ਹੈ, ਫਰਿਆਦ ਹੈ। ਫਰਿਆਦ ਕਿਸ ਚੀਜ਼ ਦੀ ਹੈ? ਬੇਨਤੀ ਕਿਸ ਚੀਜ਼ ਦੀ ਚੱਲਦੀ ਪਈ ਹੈ ਵੀ ਮਾਲਕਾ, ਸੇਈ ਪਿਆਰੇ ਮੇਲ ਜਿੰਨਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ, ਵੀ ਮੈਨੂੰ ਨਾਮ ਦੇ ਨਾਲ ਪਿਆਰ ਹੈ। ਜਦੋਂ ਇਤਿਹਾਸਕਾਰਾਂ ਇਤਿਹਾਸ ਲਿਖਿਆ ਨਾ, ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਜੀਵਨ ਨੂੰ ਲਿਖਣ ਲੱਗੇ, ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ, ਇੱਕ ਗਾਥਾ ਦਾ ਬੜਾ ਪਿਆਰਾ ਉਹਨਾਂ ਜ਼ਿਕਰ ਕੀਤਾ। ਕਹਿਣ ਲੱਗੇ ਕਿਸੇ ਮਨੁੱਖ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਲਾਲਸਾ ਪੈਦਾ ਹੋਈ। ਜਿਸ ਗੁਰੂ ਦੇ ਕੋਲ ਜਾਂਦਾ ਸੀ, ਜਿਹਨੂੰ ਆਪਣਾ ਉਹਨੇ ਗੁਰੂ ਧਾਰਨ ਕੀਤਾ, ਉਸਤਾਦ ਧਾਰਨ ਕੀਤਾ, ਉਹਨੇ ਰਸਤਾ ਦੱਸ ਦਿੱਤਾ ਵੀ ਕਹਿਣ ਲੱਗੇ ਵੀ ਇਸ ਰਸਤੇ ਤੇ ਚੱਲ। ਉਹ ਰਸਤੇ ਤੇ ਜਦੋਂ ਪਰਮਾਰਥ ਦੇ ਰਸਤੇ ਤੇ ਚੱਲਿਆ, ਜਿੰਨਾ ਕੁ ਗੁਰੂ ਦੇ ਕੋਲ ਗਿਆਨ ਸੀ, ਗੁਰੂ ਨੇ ਆਪਣੇ ਚੇਲੇ ਨੂੰ ਗਿਆਨ ਦੇ ਦਿੱਤਾ। ਜਦੋਂ ਵੇਖਿਆ ਵੀ ਹੁਣ ਇਹਨੇ ਇਹ ਗਿਆਨ ਕਮਾ ਲਿਆ, ਹੁਣ ਇਹਦੀ ਜਿਹੜੀ ਬਿਰਤੀ ਹੈ ਇਹਦੇ ਤੋਂ ਉੱਪਰ ਦੀ ਬਣ ਗਈ ਹੈ, ਤੇ ਅੱਜ ਚੇਲਾ ਚੱਲ ਕੇ ਆਇਆ ਗੁਰੂ ਦੇ ਕੋਲ ਤੇ ਹੱਥ ਜੋੜ ਕੇ ਖਲੋ ਗਿਆ, ਕਹਿਣ ਲੱਗਾ, ਗੁਰੂ ਜੀ, ਉਸਤਾਦ ਜੀ, ਮੈਨੂੰ ਦੱਸੋ ਵੀ ਮੈਂ ਇਹਦੇ ਤੋਂ ਅੱਗੇ ਹੁਣ ਕਿਹੜੇ ਰਾਹ ਤੇ ਚੱਲਣਾ ਹੈ? ਕਹਿੰਦਾ, ਵੇਖ, ਜਿਸ ਰਾਹ ਤੇ ਮੈਂ ਲੈ ਕੇ ਆਇਆ ਨਾ, ਇਸ ਰਾਹ ਤੱਕ ਦਾ ਮੈਨੂੰ ਪਤਾ ਹੈ, ਇਹਦੇ ਤੋਂ ਅਗਲਾ ਜਿਹੜਾ ਪੰਧ ਹੈ ਉਹ ਤੈਨੂੰ ਉਹ ਗੁਰੂ ਦੱਸੇਗਾ ਵੀ ਮੈਂ ਤੈਨੂੰ ਉਸ ਗੁਰੂ ਦੇ ਕੋਲ ਭੇਜਣਾ ਪਿਆ ਵੀ ਜਿਹੜਾ ਸਭਨਾਂ ਦਾ ਗੁਰੂ ਹੈ। ਉਹ ਕਹਿਣ ਲੱਗੇ ਵੀ ਇਹੋ ਜਿਹਾ ਵੀ ਕੋਈ ਗੁਰੂ ਹੈ? ਉਹ ਕਹਿੰਦੇ, ਉਹ ਗੁਰੂ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ। ਉਸਤਾਦ ਨੇ ਭੇਜਿਆ ਗੁਰੂ ਦੇ ਕੋਲ। ਉਹ ਆਉਂਦਾ ਕਰਤਾਰਪੁਰ ਦੀ ਧਰਤੀ ਤੇ। ਜਦੋਂ ਕਰਤਾਰਪੁਰ ਦੀ ਧਰਤੀ ਤੇ ਆਇਆ, ਇੱਥੇ ਜਦੋਂ ਪਹੁੰਚਿਆ ਨਾ, ਹੁਣ ਸੰਗਤਾਂ ਵੇਖੀਆਂ ਵੀ ਸੰਗਤਾਂ ਦਰਸ਼ਨਾਂ ਕਰਦੀਆਂ ਪਈਆਂ ਨੇ। ਜਦੋਂ ਨਮਸਕਾਰਾਂ ਕਰਦੀਆਂ, ਹਰ ਕਿਸੇ ਦੀ ਜੋ ਮੰਗ ਹੈ, ਕੋਈ ਪਰਮਾਰਥ ਦੀ ਮੰਗ ਪਿਆ ਕਰਦਾ, ਕੋਈ ਪਦਾਰਥ ਦੀ ਪਿਆ ਮੰਗ ਕਰਦਾ, ਕੋਈ ਆਖਦਾ ਵੀ ਘਰ ਦੇ ਵਿੱਚ ਸ਼ਾਂਤੀ ਆ ਜਾਵੇ, ਕੋਈ ਕਹਿੰਦਾ ਬਾਣੀ ਪੜ੍ਹੀ, ਮੈਂ ਬਾਣੀ ਪੜ੍ਹਨੀ ਸ਼ੁਰੂ ਕਰ ਦੇਵਾਂ, ਮਾਲਕਾ ਤੇਰੇ ਦਰਸ਼ਨ ਹੋ ਜਾਣ। ਹਰ ਕਿਸੇ ਦੀ ਆਪੋ ਆਪਣੀ ਮੰਗ ਹੈ। ਹੁਣ ਇਹਦੀ ਮੰਗ ਕੀ ਸੀ? ਇਹਦੀ ਮੰਗ ਇਹ ਸੀ ਵੀ ਮੈਂ ਰੱਬ ਨੂੰ ਮਿਲਣਾ ਹੈ ਤੇ ਰੱਬ ਨੂੰ ਮਿਲਣ ਦਾ ਮੈਨੂੰ ਰਸਤਾ ਲੱਭ ਜਾਵੇ, ਪਰਮਾਤਮਾ ਨੂੰ ਮਿਲਿਆ ਕਿਵੇਂ ਜਾ ਸਕਦਾ ਹੈ। ਆਇਆ, ਨਮਸਕਾਰ ਕੀਤੀ, ਨਮਸਕਾਰ ਕਰਕੇ ਕਹਿਣ ਲੱਗਾ ਵੀ ਜਾਨੀ ਕੋ ਜਾਨੀ ਸੇ ਮਿਲਾ ਦੋ। ਜਦੋਂ ਇਹ ਬਚਨ ਆਖੇ ਨਾ ਤੇ ਸਤਿਗੁਰੂ ਮੁਸਕਰਾ ਪਏ। ਮੁਸਕਰਾ ਕੇ ਆਖਿਆ ਕੁਝ ਨਾ, ਆਪਣੇ ਸਿੱਖਾਂ ਨੂੰ ਆਵਾਜ਼ ਮਾਰੀ, ਭਾਈ ਬਿਧੀ ਚੰਦ ਨੂੰ ਆਵਾਜ਼ ਮਾਰ ਕੇ ਕਹਿਣ ਲੱਗੇ, ਬਿਧੀ ਚੰਦ ਜੀ, ਏਦਾਂ ਕਰੋ, ਇਹਨੂੰ ਪਕੜੋ ਤੇ ਦਰਬਾਰ ਤੋਂ ਬਾਹਰ ਕੱਢ ਦਿਓ। ਹੁਣ ਸੰਗਤਾਂ ਬੜੀਆਂ ਹੈਰਾਨ ਉੱਥੇ ਜਿਹੜੀਆਂ ਬੈਠੀਆਂ ਹੋਈਆਂ ਸਨ। ਸੰਗਤਾਂ ਕਿਸ ਗੱਲ ਤੋਂ ਹੈਰਾਨ ਵੀ ਕੋਈ ਆਉਂਦਾ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ, ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਂਦਾ, ਕੋਈ ਕਿਸ ਵੇਸ਼ ਭੂਸ਼ਾ ਦੇ ਵਿੱਚ ਆ ਰਿਹਾ, ਕੋਈ ਮਤਲਬ ਨਹੀਂ। ਪਰ ਅੱਜ ਕੀ ਕੌਤਕ ਚੱਲਦਾ ਪਿਆ ਵੀ ਅੱਜ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਆਵਾਜ਼ ਮਾਰੀ ਹੈ ਤੇ ਆਵਾਜ਼ ਮਾਰ ਕੇ ਗੱਲ ਆਖਦੇ ਪਏ ਨੇ ਵੀ ਏਦਾਂ ਕਰੋ ਵੀ ਇਸ ਬੰਦੇ ਨੂੰ ਤੁਸੀਂ ਬਾਹਰ ਕੱਢ ਦਿਓ। ਇਹਨੇ ਕੁਝ ਗਲਤ ਤੇ ਮੰਗਿਆ ਕੋਈ ਨਹੀਂ। ਮੰਗਿਆ ਕੀ ਹੈ? ਜਾਨੀ ਕੋ ਜਾਨੀ ਸੇ ਮਿਲਾ ਦੋ। ਵੀ ਜਾਨੀ ਜਾਨੀ ਨੂੰ ਮਿਲਣਾ ਚਾਹੁੰਦਾ, ਯਾਰ ਆਪਣੇ ਯਾਰ ਨੂੰ ਮਿਲਣਾ ਚਾਹੁੰਦਾ ਹੈ। ਬਸ ਖੇਡ ਇੰਨੀ ਕੁ ਹੈ ਵੀ ਯਾਰ ਨੂੰ ਯਾਰ ਦੇ ਨਾਲ ਮਿਲਾ ਦਿਓ ਬਸ। ਵੀ ਇਹਨੇ ਤਾਂ ਕੁਝ ਹੋਰ ਮੰਗਿਆ ਨਹੀਂ। ਬੜੀਆਂ ਸੰਗਤਾਂ ਵੀ ਹੈਰਾਨ। ਭਾਈ ਬਿਧੀ ਚੰਦ ਨੇ ਤੇ ਨਾਲ ਭਾਈ ਪਰਾਗੇ ਨੇ, ਦੋਵਾਂ ਨੇ ਪਕੜਿਆ ਸਿੱਖ ਨੂੰ। ਉਹਨੂੰ ਪਕੜਿਆ, ਬਾਹਾਂ ਤੋਂ ਪਕੜ ਕੇ ਦਰਬਾਰ ਦੇ ਬਾਹਰ ਲੈ ਗਏ। ਪਰ ਅੰਦਰ ਆਵਾਜ਼ ਇਹੀ ਚੱਲਦੀ ਪਈ ਹੈ। ਆਵਾਜ਼ ਕੀ ਚੱਲਦੀ ਪਈ ਹੈ? ਜਾਨੀ ਕੋ ਜਾਨੀ ਸੇ ਮਿਲਾ ਦੋ। ਜਿੱਥੋਂ ਦਰਬਾਰ ਦੀ ਸ਼ੁਰੂਆਤ ਪਈ ਹੁੰਦੀ ਹੈ, ਉਹਦੇ ਬਾਹਰ ਜਾ ਕੇ ਬਹਿ ਗਿਆ, ਸਾਹਮਣੇ ਬਹਿ ਗਿਆ। ਸੰਗਤਾਂ ਹੁੰਦੀਆਂ ਨੇ, ਉੱਚੀ ਆਵਾਜ਼ ਦੇ ਵਿੱਚ ਕਹਿੰਦਾ ਪਿਆ, ਸੱਚੇ ਪਾਤਸ਼ਾਹ ਲੰਘੇ ਕੋਲੋਂ, ਫਿਰ ਇਹੀ ਬਚਨ ਨੇ। ਸ਼ਾਮਾਂ ਦਾ ਸਮਾਂ ਲੰਘਿਆ, ਰਾਤ ਦਾ ਸਮਾਂ ਹੋਇਆ, ਆਵਾਜ਼ ਉਸੇ ਤਰ੍ਹਾਂ ਚੱਲਦੀ ਪਈ ਹੈ, ਹੋਰ ਕੋਈ ਸ਼ਬਦ ਨਿਕਲਦਾ ਪਿਆ ਅੰਦਰੋਂ, ਨਾ ਪਾਣੀ ਮੰਗਿਆ, ਨਾ ਰੋਟੀ ਮੰਗੀ, ਨਾ ਕੋਈ ਬਿਸਤਰਾ ਮੰਗਿਆ, ਬਸ ਇੱਕੋ ਗੱਲ ਚੱਲਦੀ ਪਈ ਹੈ, ਜਾਨੀ ਕੋ ਜਾਨੀ ਸੇ ਮਿਲਾ ਦੋ।
ਰਾਤ ਦਾ ਸਮਾਂ ਹੋਇਆ, ਹੁਣ ਗੁਰੂ ਵੀ ਪ੍ਰੀਖਿਆ ਲੈਂਦਾ ਹੈ ਨਾ। ਜਦੋਂ ਗੁਰੂ ਕਸਵੱਟੀ ਪਾਉਂਦਾ ਤੇ ਕਸਵੱਟੀ ਦੇ ਵਿੱਚ ਫਿਰ ਅਜਿਹੀਆਂ ਅਜਿਹੀਆਂ ਪ੍ਰੀਖਿਆਵਾਂ ਦੇ ਵਿੱਚੋਂ ਲੰਘਣਾ ਪੈਂਦਾ। ਕਈ ਵਾਰੀ ਬੰਦਾ ਇਹ ਗੱਲ ਆਖਦਾ ਵੀ ਬੜੀਆਂ ਮੁਸ਼ਕਲ ਨੇ। ਹੁਣ ਉਹਦੇ ਤੇ ਪ੍ਰੀਖਿਆ ਪਈ ਚੱਲਦੀ ਹੈ। ਤੇ ਨਾਲ ਭਾਈ ਬਿਧੀ ਚੰਦ ਨੂੰ ਸਤਿਗੁਰਾਂ ਨੇ ਆਪਣੇ ਕੋਲ ਸੱਦਿਆ ਵੀ ਸੱਦ ਕੇ ਕਹਿਣ ਲੱਗੇ, ਇਦਾਂ ਕਰਿਆ ਜੇ, ਗੁਰੂ ਨਾਨਕ ਦੇ ਘਰ ਦੇ ਵਿੱਚ ਆਇਆ ਵੀ ਇੱਥੇ ਨਾ ਤੇ ਕੋਈ ਭੁੱਖਾ ਸੌਂਦਾ ਹੈ, ਨਾ ਕੋਈ ਭੁੱਖਾ ਰਹਿੰਦਾ ਤੇ ਨਾ ਕੋਈ ਖਾਲੀ ਹੱਥ ਵਾਪਸ ਜਾਂਦਾ ਹੈ। ਇਦਾਂ ਕਰਿਆ ਜੇ, ਇਹਨਾਂ ਨੂੰ ਪ੍ਰਸ਼ਾਦਾ ਤੁਸੀਂ ਛਕਾ ਦਿਆ ਜੇ। ਉਹ ਪ੍ਰਸ਼ਾਦਾ ਲੈ ਕੇ ਗਏ, ਨਾ ਪ੍ਰਸ਼ਾਦਾ ਪਿਆ ਛਕਣ, ਨਾ ਪਾਣੀ ਪੀਣ। ਅਗਲੀ ਸਵੇਰ ਹੋ ਗਈ, ਦੀਵਾਨਾਂ ਦਾ ਸਮਾਂ ਹੋਇਆ, ਫਿਰ ਸੱਚੇ ਪਾਤਸ਼ਾਹ ਲੰਘੇ ਉੱਥੋਂ। ਉੱਥੇ ਹੀ ਬੈਠਾ ਹੋਇਆ, ਇਹੀ ਬਚਨ ਆਖਦਾ ਪਿਆ, ਜਾਨੀ ਕੋ ਜਾਨੀ ਸੇ ਮਿਲਾ ਦੋ। ਤੇ ਜਦੋਂ ਉੱਥੋਂ ਲੰਘਦੇ ਪਏ, ਹੁਣ ਸੰਗਤਾਂ ਵੇਖਦੀਆਂ ਪਈਆਂ ਨੇ, ਤੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਇਦਾਂ ਕਰੋ ਵੀ ਇਹਦੇ ਅੱਗੇ ਕੋਈ ਪਰਦਾ ਲਾ ਦੇਵੋ ਵੀ ਇਹ ਸੰਗਤਾਂ ਦੇ ਦਰਸ਼ਨ ਨਾ ਕਰਨ ਤੇ ਸੰਗਤਾਂ ਇਹਦਾ ਦਰਸ਼ਨ ਨਾ ਕਰੇ। ਤੇ ਕਸਵੱਟੀ ਪਈ ਚੱਲਦੀ ਹੈ, ਕਸਵੱਟੀ ਦੇ ਉੱਪਰ ਹੁਣ ਖਰਾ ਪਿਆ ਉਤਰਦਾ। ਇਦਾਂ ਹੀ ਕੀਤਾ ਗਿਆ, ਪਰਦਾ ਲਾਇਆ ਗਿਆ, ਪਰ ਪਰਦੇ ਦੇ ਪਿੱਛੋਂ ਆਵਾਜ਼ ਇਹੀ ਪਈ ਆਉਂਦੀ ਹੈ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤੀਜੇ ਦਿਨ ਹੋਇਆ ਵੀ ਤੀਜੇ ਦਿਨ ਵੇਖਿਆ ਵੀ ਆਵਾਜ਼ ਬਿਲਕੁਲ ਧੀਮੀ ਪੈ ਗਈ। ਬੰਦਾ ਕਿੰਨਾ ਕੁ ਬੋਲ ਸਕਦਾ, ਭੁੱਖਾ ਭਾਣਾ, ਨਾ ਕੁਝ ਖਾਧਾ ਨਾ ਕੁਝ ਪੀਤਾ। ਤੀਜੇ ਦਿਨ ਹੋਇਆ ਵੀ ਜਦੋਂ ਵੇਖੀ ਵੀ ਆਵਾਜ਼ ਧੀਮੀ ਪੈ ਗਈ ਹੈ, ਤੇ ਸੱਚੇ ਪਾਤਸ਼ਾਹ ਤੇ ਜਾਣਦੇ ਨੇ ਦਰਬਾਰ ਫਿਰ ਲੱਗਾ ਹੋਇਆ। ਬਿਧੀ ਚੰਦ ਨੂੰ ਆਵਾਜ਼ ਮਾਰਦੇ ਨੇ, ਕਹਿਣ ਲੱਗੇ, ਭਾਈ ਬਿਧੀ ਚੰਦ ਜੀ, ਜਿਹੜਾ ਉਹ ਰੱਬ ਨੂੰ ਮਿਲਣ ਵਾਲਾ ਜਿਹੜਾ ਪਿਆਰਾ ਆਇਆ ਸੀ, ਉਹ ਪਿਆਰਾ ਕਿਤੇ ਚਲਾ ਗਿਆ? ਕੋਈ ਆਵਾਜ਼ ਨਹੀਂ ਆਈ ਉਹਦੀ, ਜਾਂ ਹੁਣ ਅੰਦਰ ਦੀ ਕੋਈ ਇੱਛਾ ਬਦਲ ਗਈ ਹੈ, ਹੋਰ ਕੁਝ ਮੰਗਣਾ ਚਾਹੁੰਦਾ ਹੈ? ਮੈਨੂੰ ਤਾਂ ਇਦਾਂ ਲੱਗਦਾ ਵੀ ਇੱਥੋਂ ਚਲਾ ਗਿਆ। ਤੇ ਭਾਈ ਬਿਧੀ ਚੰਦ ਜੀ ਕਹਿਣ ਲੱਗੇ ਵੀ ਨਹੀਂ ਸੱਚੇ ਪਾਤਸ਼ਾਹ, ਜਾਣਾ ਕਿੱਥੇ ਹੈ? ਉਹਨੇ ਨਾ ਤੇ ਪਰਸੋਂ ਦਾ ਕੁਝ ਖਾਧਾ ਤੇ ਨਾ ਕੁਝ ਪੀਤਾ, ਤੇ ਉਹ ਨਾ ਖਾਣ ਦੇ ਕਰਕੇ, ਨਾ ਪੀਣ ਦੇ ਕਰਕੇ, ਨਾ ਸੌਣ ਦੇ ਕਰਕੇ ਜਿਹੜੀ ਆਵਾਜ਼ ਹੈ, ਆਵਾਜ਼ ਤਾਂ ਗਲੇ ਦੇ ਵਿੱਚ ਰਹੀ ਨਹੀਂ ਹੋਣਾ। ਹਜੇ ਵੀ ਉਹੀ ਪੁਕਾਰਦਾ ਪਿਆ, ਇੱਕੋ ਗੱਲ ਆਖਦਾ ਪਿਆ, ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਸੇ ਮਿਲਾ ਦੋ। ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਇਦਾਂ ਕਰੋ ਵੀ ਲਿਆਓ ਉਹਨੂੰ, ਮੇਰੇ ਕੋਲ ਲੈ ਕੇ ਆਓ। ਜਦੋਂ ਪਤਾ ਲੱਗਾ ਵੀ ਗੁਰੂ ਨੇ ਆਵਾਜ਼ ਮਾਰੀ ਹੈ, ਸੱਦਿਆ, ਆਵਾਜ਼ ਮਾਰ ਕੇ ਆਖਿਆ ਵੀ ਆ, ਤੇ ਇੱਕੋ ਦਮ ਅੰਦਰ ਇੰਨੀ ਕੁ ਐਨਰਜੀ ਪੈਦਾ ਹੋ ਗਈ ਵੀ ਜਿਵੇਂ ਪਤਾ ਨਹੀਂ ਬੜਾ ਕੁਝ ਖਾਧਾ ਹੋਵੇ, ਅੰਦਰ ਦੀ ਭੁੱਖ ਖਤਮ ਹੋ ਗਈ। ਆਇਆ ਸਤਿਗੁਰਾਂ ਦੇ ਕੋਲ, ਸੱਦ ਲਿਆ ਆਪਣੇ ਕੋਲ ਸੱਚੇ ਪਾਤਸ਼ਾਹ ਨੇ। ਕਹਿਣ ਲੱਗੇ ਵੀ ਰੱਬ ਨੂੰ ਮਿਲਣਾ ਹੈ? ਕਹਿਣ ਲੱਗਾ ਬਿਲਕੁਲ ਜੀ, ਰੱਬ ਨੂੰ ਮਿਲਣਾ ਮੈਂ, ਉਹਦੇ ਦੱਸੇ ਰਾਹ ਤੇ ਚੱਲਣਾ ਹੈ।
ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਰੱਬ ਨੂੰ ਮਿਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਸੌਖੀ ਖੇਡ ਨਹੀਂ ਹੈ, ਬੜਾ ਔਖਾ ਰਸਤਾ ਹੈ। ਵੇਖ ਲੈ ਵੀ ਉਹ ਰਸਤੇ ਤੇ ਚੱਲ ਸਕਣਾ ਹੈ? ਕਹਿੰਦਾ ਜੋ ਮਰਜ਼ੀ ਹੋਵੇ, ਜੇ ਮੇਰਾ ਸਿਰ ਵੀ ਜਾਂਦਾ ਪਿਆ, ਮੈਨੂੰ ਆਪਣੀ ਜਾਨ ਵੀ ਦੇਣੀ ਪਈ, ਮੈਂ ਫਿਰ ਵੀ ਦੇ ਦੇਵਾਂਗਾ। ਤੇ ਮੇਰੇ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਜਾ, ਉਹ ਸਾਹਮਣੇ ਦਰਿਆ ਪਿਆ ਵਗਦਾ, ਉੱਥੇ ਜਾ ਕੇ ਛਾਲ ਮਾਰ ਦੇ, ਰੱਬ ਮਿਲ ਪਏਗਾ। ਹੋਰ ਕੋਈ ਗੱਲ ਨਾ ਸੁਣੀ, ਬਸ ਇਹੀ ਗੱਲ ਸੁਣੀ, ਇਸ ਤੋਂ ਅੱਗੇ ਕੀ ਕੋਈ ਕਹਿੰਦਾ ਪਿਆ। ਉੱਥੋਂ ਦੌੜਿਆ, ਭੱਜ ਪਿਆ ਜਾ ਕੇ ਦਰਿਆ ਦੇ ਵੱਲ। ਤੇ ਪਿੱਛੋਂ ਸੱਚੇ ਪਾਤਸ਼ਾਹ ਨੇ ਭਾਈ ਬਿਧੀ ਚੰਦ ਨੂੰ ਭੇਜਿਆ ਵੀ ਜਾਓ, ਉਹਨਾਂ ਨੂੰ ਡੁੱਬਣ ਨਹੀਂ ਦੇਣਾ। ਉਹ ਗਿਆ, ਜਾਂਦਿਆਂ ਸਾਰ ਨਾ ਅੱਗਾ ਵੇਖਿਆ, ਨਾ ਪਿੱਛਾ ਵੇਖਿਆ, ਨਾ ਆਲਾ ਵੇਖਿਆ, ਨਾ ਦੁਆਲਾ ਵੇਖਿਆ, ਜਾਂਦਿਆਂ ਸਾਰ ਛਾਲ ਲਗਾ ਦਿੱਤੀ ਵਿੱਚ। ਤੇ ਭਾਈ ਬਿਧੀ ਚੰਦ ਨੇ ਬਾਹਰ ਕੱਢਾ ਤੇ ਇੰਨੇ ਨੂੰ ਸਤਿਗੁਰੂ ਵੀ ਪਹੁੰਚ ਗਏ। ਆਪਣੀ ਗਲਵੱਕੜੀ ਦੇ ਵਿੱਚ ਲਿਆ ਤੇ ਇੰਨੀਆਂ ਕੁ ਰਹਿਮਤਾਂ ਕਰ ਦਿੱਤੀਆਂ, ਆਪਣੀ ਮਿਹਰ ਦੀ ਨਜ਼ਰ ਪਾਈ। ਉਸ ਤੋਂ ਬਾਅਦ ਉਹ ਅਸਲ ਦੇ ਵਿੱਚ ਪਰਮਾਤਮਾ ਦੇ ਵਿੱਚ ਇੰਨਾ ਕੁ ਅਭੇਦ ਹੋ ਗਿਆ ਵੀ ਦੁਨੀਆ ਦੀਆਂ ਹਰ ਖਵਾਹਿਸ਼ਾਂ ਉਹਦੇ ਅੰਦਰੋਂ ਖਤਮ ਹੋ ਗਈਆਂ। ਭਾਵ ਗੁਰੂ ਦੇ ਅੰਦਰ ਇਹ ਤਾਕਤ ਹੈ। ਆਪਾਂ ਗੁਰੂ ਵੀ ਨੂੰ ਆਪਣਾ ਸੱਜਣ ਬਣਾਉਣਾ ਹੈ ਤੇ ਸੱਜਣ ਬਣਾ ਕੇ ਫਰਿਆਦ ਕਰਨੀ ਹੈ ਵੀ ਸੱਚੇ ਪਾਤਸ਼ਾਹ, ਜੋ ਅਰਦਾਸ ਹਰ ਰੋਜ਼ ਸਿੱਖ ਪਿਆ ਕਰਦਾ ਹੈ, ਸਿੱਖ ਅਰਦਾਸ ਇਹੀ ਕਰਦਾ ਹੈ ਵੀ ਸੇਈ ਪਿਆਰੇ ਮੇਲ ਜਿੰਨਾਂ ਮਿਲਿਆਂ ਤੇਰਾ ਨਾਮ ਚਿਤ ਆਵੇ, ਨਾਨਕ ਨਾਮ। ਇਹ ਅੱਗੇ ਦੀ ਬੇਨਤੀ ਹੈ। ਤੇ ਕਹਿਣ ਲੱਗੇ ਵੀ ਤੇਰਾ ਨਾਮ ਚਿੱਤ ਦੇ ਵਿੱਚ ਆ ਜਾਵੇ। ਤੇ ਉਧਰੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕੀ ਬਚਨ ਕਰਦੇ ਪਏ ਨੇ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖਜੰਤੀਆਂ, ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੌਰੀ ਦਰਸ਼ਨ ਦੀਜੈ। ਜ਼ਿਆਦਾ ਨਹੀਂ ਮੇਰੇ ਅੰਦਰ ਲਾਲਸਾ ਮਾਲਕਾ, ਬਸ ਇੱਕ ਤੇਰੇ ਭੌਰੀ ਦਰਸ਼ਨਾਂ ਦੀ ਲਾਲਸਾ ਵੀ ਇੱਕ ਭੌਰੀ ਵਾਸਤੇ ਤੂੰ ਮਿਲ ਜਾ। ਤੇ ਕੀ ਹੈ, ਨੈਣ ਹਮਾਰੇ ਪ੍ਰਿਅ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧਰੀਜੈ। ਉਧਰ ਆਪਣਾ ਸੀਸ ਦੇਣ ਦੀ ਗੱਲ ਪਏ ਕਰਦੇ ਨੇ ਵੀ ਮੈਂ ਆਪਣਾ ਸਿਰ ਦੇਣ ਲਈ ਤਿਆਰ ਹਾਂ। ਤੇ ਨਾਲ ਇਹ ਵੀ ਬਚਨ ਆਖਦੇ ਤੇ ਮਾਲਕਾ, ਇਹ ਜਿਹੜੀਆਂ ਅੱਖਾਂ ਨੇ ਨਾ, ਅੱਖਾਂ ਵੇਖਦੀਆਂ ਪਈਆਂ ਨੇ, ਇੰਨੀ ਕੁ ਅੰਦਰ ਪਿਆਸ ਪੈਦਾ ਹੋਈ ਹੈ, ਇੰਨੀ ਕੁ ਅੰਦਰ ਤਾਂਘ ਪੈਦਾ ਹੋਈ ਹੈ ਵੀ ਹੁਣ ਇੱਕ ਤਿਲ ਭੀ ਨਾ ਧਰੀਜੈ। ਜੇ ਤੂੰ ਆਖੇ ਨਾ ਵੀ ਬਾਅਦ ਦੇ ਵਿੱਚ ਮੈਂ ਦਰਸ਼ਨ ਦਵਾਂਗਾ, ਕਹਿੰਦੇ ਬਾਅਦ ਦੀਆਂ ਗੱਲਾਂ ਦੂਰ ਦੀਆਂ, ਹੁਣ ਤੇ ਇੱਕ ਤਿਲ ਮਾਤਰ ਵਾਸਤੇ ਵੀ, ਭਾਵ ਇੱਕ ਸਵਾਸ ਵਾਸਤੇ ਵੀ ਮਾਲਕਾ ਮੈਂ ਤੇਰੇ ਤੋਂ ਦੂਰ ਨਹੀਂ ਜਾ ਸਕਦਾ। ਤੇ ਜਿਸ ਦਿਨ ਬੰਦੇ ਦੇ ਅੰਦਰ ਇਹ ਲਾਲਸਾ ਪੈਦਾ ਹੁੰਦੀ ਹੈ, ਜਗਿਆਸੂ ਦੇ ਅੰਦਰ ਇਹ ਜਗਿਆਸ ਪੈਦਾ ਹੁੰਦੀ ਹੈ, ਤੇ ਸੱਚ ਜਾਣਿਓ, ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ, ਫਿਰ ਉਹ ਇਹ ਨਹੀਂ ਵੇਖਦਾ ਵੀ ਹਨੇਰੀ ਹੈ, ਤੂਫਾਨ ਹੈ, ਬਰਸਾਤ ਪਈ ਹੁੰਦੀ ਹੈ, ਕਿਹੋ ਜਿਹਾ ਮੌਸਮ ਹੈ। ਕਹਿੰਦੇ ਫਿਰ ਉਹਦੇ ਮਨ ਦੇ ਵਿੱਚ ਇਹੀ ਲਾਲਸਾ ਹੁੰਦੀ ਹੈ, ਕਦੋਂ ਮੈਂ ਆਪਣੇ ਗੁਰੂ ਸੱਜਣ ਦੇ ਕੋਲ ਜਾ ਕੇ ਬੈਠਾਂ ਤੇ ਮਾਲਕ ਨੂੰ ਮਿਲਣ ਦੀ ਮੈਂ ਜਿਹੜੀ ਇੱਛਾ ਹੈ, ਆਪਣੀ ਇੱਛਾ ਦੇ ਰਸਤੇ ਦੇ ਉੱਪਰ ਚੱਲਣਾ। ਝੱਖੜ ਝਾਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਕਿਉਂ? ਉਹਨੂੰ ਪਤਾ ਹੈ ਵੀ ਗੁਰੂ ਤੋਂ ਅਗਲਾ ਜਿਹੜਾ ਰਸਤਾ ਹੈ, ਗੁਰੂ ਨੂੰ ਮਿਲਾਂਗਾ, ਗੁਰੂ ਦੇ ਵਿੱਚ ਅਭੇਦ ਹੋਵਾਂਗਾ ਤੇ ਗੁਰੂ ਨੇ ਪਰਮਾਤਮਾ ਤੱਕ ਮੈਨੂੰ ਲੈ ਕੇ ਜਾਣਾ ਹੈ। ਤੇ ਇਸੇ ਕਰਕੇ ਸਿੱਖ ਜਦੋਂ ਅਰਦਾਸ ਕਰੇਗਾ, ਕਿਤੇ ਵੀ ਪਿਆ ਅਰਦਾਸ ਕਰਦਾ ਹੈ, ਤੇ ਇੱਕ ਲਾਲਸਾ, ਇੱਕ ਇੱਛਾ ਲਾ ਲਵੋ, ਇੱਕ ਅੰਦਰ ਦੀ ਤਾਂਘ ਲਾ ਲਵੋ, ਇਹ ਜ਼ਰੂਰ ਬੇਨਤੀ ਕਰੇਗਾ ਵੀ ਸੱਚੇ ਪਾਤਸ਼ਾਹ, ਜਿਹੜਾ ਵੀ ਤੇਰੇ ਦਰ ਤੇ ਅਰਦਾਸ ਪਿਆ ਕਰਦਾ ਹੈ ਨਾ, ਉਹਦੇ ਅੰਦਰ ਇੱਕ ਇੱਛਾ ਜ਼ਰੂਰ ਪੈਦਾ ਕਰ ਦੇਵੀਂ। ਉਹ ਇੱਛਾ ਕੀ ਹੈ? ਵੀ ਸੇਈ ਪਿਆਰੇ ਮੇਲ ਜਿੰਨਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹਨਾਂ ਬਚਨਾਂ ਦੀ ਜਿਹੜੀ ਵਿਚਾਰ ਹੈ, ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ।